ਮਹਾਰਾਜਾ ਰਣਜੀਤ ਸਿੰਘ ਨੇ ਪੂਰੀ ਸਿਆਣਪ ਨਾਲ ਅਠਾਰਾਂ ਸੌ ਉਨਤਾਲੀ ਤੱਕ ਇੱਕ ਦੁਨੀਆ ਦੀ ਕਹਿੰਦੀ ਕਹਾਉਂਦੀ ਪਾਵਰ ਨਾਲ ਸੰਧੀਆਂ ਕਰਕੇ ਐ ਬਰਾਬਰ ਦੀ ਧਿਰ ਬਣ ਕੇ ਦਿਖਾ ਦਿੱਤਾ ਸੀ ਦੁਨੀਆ ਨੂੰ, ਬਰਾਬਰ ਦੀ ਧਿਰ। ਅੰਗਰੇਜ਼ਾਂ ਦੇ ਮਨ ਵਿੱਚ ਸਤਲੁਜ ਨੂੰ ਪਾਰ ਕਰਨ ਦਾ ਕਦੇ ਵੀ ਵਿਚਾਰ ਨਹੀਂ ਆਇਆ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਸਾਡੇ ਬਰਾਬਰ ਦੀ ਧਿਰ ਖੜੀ ਹੈ ਉੱਥੇ ਸਤਲੁਜ ਦੇ ਪਰਲੇ ਪਾਸੇ। ਕਿਉਂ? ਕਿਉਂਕਿ ਉਹਦੇ ਵਿੱਚ ਰਾਜ ਕਰਨ ਦੀ ਸਿਆਣਪ ਸੀ, ਸ਼ਕਤੀ ਸੀ, ਔਰ ਉਹਨੇ ਆਪਣੀ ਸਿਆਣਪ ਦਿਖਾ ਵੀ ਦਿੱਤੀ ਤੇ ਸ਼ਕਤੀ ਵੀ ਦਿਖਾ ਦਿੱਤੀ। ਤੇ ਅਠਾਰਾਂ ਸੌ ਉਨਤਾਲੀ ਗੱਲ ਤੱਕ ਅੰਗਰੇਜ਼ਾਂ ਨੇ ਸਤਲੁਜ ਵੱਲ ਕਿਸੇ ਵੀ ਤਰ੍ਹਾਂ ਲਲਚਾਈਆਂ ਗੱਲਾਂ ਅੱਖਾਂ ਨਾਲ ਨਹੀਂ ਦੇਖਿਆ ਸੀ। ਇੱਥੇ ਕੀ ਹੋ ਰਿਹਾ ਹੈ? ਜਿਹੜੀ ਵੀ ਚੋਣ ਹੁੰਦੀ ਹੈ ਉਹਦੇ ਵਿੱਚ ਸਿੱਖੀ ਹੀ ਹਾਰਦੀ ਹੈ। ਦੱਸੋ, ਉਹ ਉਹ ਠੀਕ ਹੈ ਕਿ ਉਹ ਤਾਂ ਟੋਲਾ ਹਾਰ ਗਿਆ, ਉਹਨੇ ਹਾਰਨਾ ਹੀ ਸੀ, ਉਹਦੇ ਕਰਤੂਤਾਂ ਹੀ ਹਾਰਨ ਵਾਲੀਆਂ ਸੀਆਂ, ਪਰ ਦੂਜੇ ਟੋਲੇ ਕਿੱਥੇ ਜਿੱਤੇ ਨੇ ਇਹ ਤਾਂ ਦੇਖ ਲਓ। ਅਸੀਂ ਸੰਤਾਲੀ ਚ ਕੀ ਕੀਤਾ, ਕੀ ਕਰ ਸਕਦੇ ਸੀ, ਕੀ ਨਹੀਂ ਹੋ ਸਕਿਆ, ਭੁੱਲ ਜਾਓ, ਕਿਉਂਕਿ ਉਹ ਲੰਘ ਗਿਆ ਟਾਈਮ, ਬੀਤ ਚੁੱਕਿਆ ਟਾਈਮ ਹੈ, ਕੁਛ ਨਹੀਂ ਹੋ ਸਕਦਾ। ਰੋਈ ਜਾਵਾਂਗੇ, ਪਿੱਟੀ ਜਾਵਾਂਗੇ, ਆਪੀ ਥੱਕ ਕੇ ਅਸੀਂ ਹਟ ਜਾਵਾਂਗੇ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿੰਨੀਆਂ ਨਹਿਰਾਂ ਪੰਜਾਬ ਦੇ ਵਿੱਚ ਬਣੀਆਂ ਸੀਆਂ ਉੱਨੀ ਸੌ ਸੰਤਾਲੀ ਅੰਗਰੇਜ਼ਾਂ ਦੇ ਰਾਜ ਵੇਲੇ, ਕੀ ਕੋਈ ਨਹਿਰ ਪੰਜਾਬ ਤੋਂ ਬਾਹਰ ਪਾਣੀ ਲੈ ਕੇ ਜਾਂਦੀ ਸੀ? ਗੰਗ ਨਹਿਰ ਜਾਂਦੀ ਸੀ ਨਾ ਇੱਕੋ ਹੀ, ਉਹ ਰਾਇਲਟੀ ਦਿੰਦੀ ਸੀ, ਉਹ ਰਾਇਲਟੀ ਦਿੰਦੀ ਸੀ। ਹੋਰ ਕੋਈ ਨਹਿਰ ਪੰਜਾਬ ਤੋਂ ਬਾਹਰ ਪਾਣੀ ਲੈ ਕੇ ਨਹੀਂ ਜਾਂਦੀ ਸੀ। ਪੰਜਾਬ ਦੀਆਂ ਬੰਜਰ ਪਈਆਂ ਉਹ ਬਾਰਾਂ ਅੰਗਰੇਜ਼ਾਂ ਨੇ ਪੰਜਾਬ ਦੇ ਪਾਣੀਆਂ ਨਾਲ ਨਹਿਰਾਂ ਚਲਾ ਚਲਾ ਕੇ ਹਰੀਆਂ ਭਰੀਆਂ ਕਰ ਦਿੱਤੀਆਂ ਸੀ। ਉਹ ਅਸੀਂ ਉਹ ਸਾਰੀਆਂ ਉੱਨੀ ਸੌ ਸੰਤਾਲੀ ਦੇ ਵਿੱਚ ਉਜਾੜ ਦਿੱਤੀਆਂ, ਸਾਰੀਆਂ ਬਾਰਾਂ ਹਰੀਆਂ ਭਰੀਆਂ ਬਾਰਾਂ। ਉਹ ਨਹਿਰਾਂ ਵੀ ਛੱਡ ਆਏ ਅਸੀਂ, ਉਹ ਬਾਰਾਂ ਵੀ ਛੱਡ ਆਏ। ਇੱਥੇ ਕਿਸੇ ਨੇ ਓਨੀ ਜ਼ਮੀਨ ਵੀ ਨਹੀਂ ਦਿੱਤੀ ਉਧਰੋਂ ਆਏ ਹੋਏ ਕਿਸਾਨਾਂ ਨੂੰ, ਓਨੀ ਜ਼ਮੀਨ ਵੀ ਨਹੀਂ ਦਿੱਤੀ। ਜ਼ਮੀਨ ਵੀ ਅਲਾਟ ਉਹੀ ਕੀਤੀ ਹੈ ਜਿਹੜੀ ਪੂਰਬੀ ਪੰਜਾਬ ਦੇ ਵਿੱਚ ਖਾਲੀ ਹੋਈ ਜ਼ਮੀਨ ਸੀ। ਉਹ ਕੀ ਇਹ ਇਕੱਲੇ ਪੰਜਾਬ ਦੀ ਆਜ਼ਾਦੀ ਮਿਲੀ ਸੀ? ਪੰਜਾਬ ਦੀ ਵੰਡ ਕੀਤੀ ਸੀ? ਪੰਜਾਬ ਦੀ ਵੰਡ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਾਸਤੇ ਕੀਤੀ ਸੀ। ਇਹ ਜਿਹੜੇ ਉੱਜੜ ਕੇ ਆਏ ਸੀ ਉਹ ਹਿੰਦੁਸਤਾਨ ਦੀ ਆਜ਼ਾਦੀ ਲਈ ਉੱਜੜ ਕੇ ਆਏ ਸੀ, ਪੰਜਾਬ ਵੰਡਿਆ ਗਿਆ ਸੀ। ਫਿਰ ਬਾਹਰੋਂ ਉਧਰੋਂ ਉੱਜੜ ਕੇ ਆਏ ਕਿਸਾਨਾਂ ਨੂੰ ਪੂਰਬੀ ਪੰਜਾਬ ਤੋਂ ਬਾਹਰ ਕਿਉਂ ਨਹੀਂ ਜ਼ਮੀਨ ਅਲਾਟ ਕੀਤੀ ਗਈ? ਇੱਥੇ ਚੌਥਾ ਚੌਥਾ ਹਿੱਸਾ ਜ਼ਮੀਨ ਦਾ ਮਸਾਂ ਮਸਾਂ ਅਲਾਟ ਹੋਇਆ।